ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਹਿਲਾਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ, ਵੀਡੀਓ ਲਾਈਕ ਜ਼ਰੂਰ ਕਰਿਆ ਕਰੋ। ਅੱਜ ਜਿਹੜੀ ਆਪਾਂ ਵੀਡੀਓ ਲੈ ਕੇ ਆਏ ਹਾਂ, ਆਪਾਂ ਤੁਹਾਡੇ ਲਈ ਸੂਟ stitching ਕੀਤੇ ਹੋਏ ਲੈ ਕੇ ਆਏ ਆਂਗੇ। ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ ਦੇ ਆਪਾਂ ਸੂਟ ਤਿਆਰ ਕਰਕੇ ਤੁਹਾਨੂੰ ਦੇ ਸਕਦੇ ਆਂਗੇ। ਤੁਸੀਂ ਕਿਸੇ ਵੀ ਪ੍ਰਕਾਰ ਦੀ ਸਾਡੇ ਤੋਂ stitching ਲੈਣੀ ਆ, ਤੁਸੀਂ ਲੈ ਸਕਦੇ ਹੋਗੇ। ਆਪਣਾ ਦੂਸਰਾ ਚੈਨਲ ਹੈਗਾ ਰਾੜਾ ਸਾਹਿਬ ਬੁਟੀਕ ਹਾਊਸ, ਉਹਦੇ ਤੇ ਵੀ ਆਪਾਂ ਸੂਟਾਂ ਦੇ ਕਲੈਕਸ਼ਨ ਲਾਉਂਦੇ ਹੁੰਦੇ ਆਂਗੇ। ਚੈਨਲ ਨੂੰ ਸਰਚ ਕਰਕੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ। ਆਹ ਚੈਨਲ ਨੂੰ ਆਪਣੇ ਨੂੰ ਵੱਧ ਤੋਂ ਵੱਧ ਤੁਸੀਂ ਸਪੋਰਟ ਕਰੋ। ਤੁਹਾਨੂੰ ਸਾਡੀ ਮਿਹਨਤ ਚੰਗੀ ਲੱਗਦੀ ਆ ਤਾਂ ਜਲਦੀ ਜਲਦੀ ਆਪਣੇ 1000 ਸਬਸਕ੍ਰਾਈਬਰ ਪੂਰੇ ਕਰ ਦਿਓ, ਕਿਉਂਕਿ ਆਪਣਾ ਇਹ ਹਲੇ ਨਿਊ ਚੈਨਲ ਹੈਗਾ। ਚਲੋ ਜੀ, ਤੁਹਾਡਾ ਬਹੁਤਾ ਟਾਈਮ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਪਹਿਲਾਂ ਜਿਹੜਾ ਆਪਾਂ ਸੂਟ ਤਿਆਰ ਕੀਤਾ, ਇਹ ਆਪਾਂ ਕੀਤਾ ਵੈਲਵਟ ਤੇ। ਵੈਲਵਟ ਤੇ ਸੂਟ ਤਿਆਰ ਕੀਤਾਗਾ। ਇਹਦੇ ਘੇਰੇ ਦਾ ਵਰਕ ਸੀਗਾ, ਇਹ ਪਾਕਿਸਤਾਨੀ ਸਟਾਈਲ ਆਪਾਂ ਨੇ ਤਿਆਰ ਕੀਤਾਗਾ। ਓਨਲੀ ਫਾਰ ਘੇਰੇ ਦਾ ਵਰਕ ਸੀਗਾ ਇਹਦਾ। ਨੀਚੇ ਲਾਤੀ ਆਪਾਂ ਨੇ ਇਹਦੇ ਮੋਤੀਆਂ ਵਾਲੀ ਲੈਸ, ਕੁਛ ਇਹਨੂੰ ਵੱਖਰੀ ਜਿਹੀ ਲੁੱਕ ਦਿੱਤੀ ਹੈਗੀ ਸੂਟ ਨੂੰ। ਆਹ ਬਣਾਇਆ ਆਪਾਂ ਨੇ ਇਹਦਾ V shape Pakistani style neck. ਭੈਣ ਦੀ ਰਿਕੁਆਇਰਮੈਂਟ ਸੀਗੀ ਵੀ ਸ਼ੇਪ ਨੈਕ ਦੀ, ਉਹਨਾਂ ਦੇ ਮੈਰਿਜ ਦੇ ਫੰਕਸ਼ਨ ਤੇ ਪਾਉਣਾ ਗਾ ਇਹ ਵਾਲਾ ਸੂਟ। ਤੇ ਆਹ ਵਾਲੀਆਂ ਆਪਾਂ ਨੇ ਬਣਾਈਆਂ ਨੇ ਸਲੀਵਸ, ਪਾਕਿਸਤਾਨੀ ਸਲੀਵਸ ਨੇ ਵੀ। ਉਹਨਾਂ ਨੇ ਨਾ ਬਹੁਤੀਆਂ ਖੁੱਲੀਆਂ ਕਿਹਾ ਸੀ ਤੇ ਨਾ ਹੀ ਕਿਹਾ ਸੀਗਾ ਵੀ ਬਹੁਤੀਆਂ ਤੰਗ ਹੋਣ, ਇਸ ਲਈ ਆਪਾਂ ਨੇ ਇਹ 7.5 ਇੰਚ ਦੀਆਂ ਤਿਆਰ ਰੱਖੀਆਂ ਨੇ, ਨਾਰਮਲ ਤਿਆਰ ਰੱਖੀਆਂ ਨੇ। ਕਹਿੰਦੇ ਸੀ ਬਹੁਤ ਹੀ ਜ਼ਿਆਦਾ ਖੁੱਲੀ ਨਾ ਹੋਵੇ। ਦੇਖ ਸਕਦੇ ਹੋ, ਬਹੁਤ ਜ਼ਿਆਦਾ ਫਿਨਿਸ਼ਿੰਗ ਨਾਲ ਆਪਾਂ ਨੇ ਦਿੱਤਾਗਾ। ਨੈਕ ਤੇ ਗੋਲਡਨ ਪਾਈਪਿੰਗ ਦਾ ਫਿਨਿਸ਼ਿੰਗ ਕੀਤੀ ਹੈਗੀ। ਤੁਸੀਂ ਸਾਡੇ ਤੋਂ ਕਿਸੇ ਵੀ ਪ੍ਰਕਾਰ ਦੀ stitching ਲੈਣੀ ਆ ਤਾਂ ਤੁਸੀਂ ਲੈ ਸਕਦੇ ਹੋਗੇ। ਇਹ ਚੈਨਲ ਤੇ ਆਪਣੀ ਵੀਡੀਓ ਹਜੇ ਘੱਟ ਨੇ, ਕਿਉਂਕਿ ਇਹ ਆਪਾਂ ਨਵਾਂ ਸਟਾਰਟ ਕੀਤਾ। ਦੂਸਰੇ ਚੈਨਲ ਤੇ ਜਾ ਕੇ ਤੁਸੀਂ ਸਾਡੇ stitching ਦੀਆਂ ਵੀਡੀਓ, ਸੂਟਾਂ ਦੀ ਵੀਡੀਓ ਰਾੜਾ ਸਾਹਿਬ ਬੁਟੀਕ ਹਾਊਸ ਤੇ ਦੇਖ ਸਕਦੇ ਹੋਗੇ। ਇਹਦੇ ਨਾਲ ਰੱਖੀ ਆਪਾਂ ਨੇ ਸਟ੍ਰੇਟ ਬਾਟਮ। ਇਹ ਸੀ ਆਪਣਾ ਫਸਟ ਸੂਟ। ਸੈਕੰਡ ਸੂਟ ਜਿਹੜਾ ਤਿਆਰ ਕੀਤਾ, ਇਹ ਆਪਾਂ ਨੇ ਕੀਤਾ ਸ਼ਿਮਰ ਪਸ਼ਮੀਨੇ ਤੇ। ਇਹ ਸਿੰਪਲ ਹੀ ਹੈਗਾ, ਸ਼ਿਮਰ ਪਸ਼ਮੀਨੇ ਤੇ ਇਹ ਵਾਲਾ ਸੂਟ ਤਿਆਰ ਕੀਤਾ। ਰਾਉਂਡ ਨੈਕ ਹੈਗਾ ਇਹ, ਕਿਉਂਕਿ ਅੱਜ ਕੱਲ੍ਹ ਜ਼ਿਆਦਾ ਕਸਟਮਰ ਦੀ ਡਿਮਾਂਡ ਰਾਉਂਡ ਨੈਕ ਦੀ ਵੀ ਆ ਰਹੀ ਹੈਗੀ। ਇਹਨੂੰ ਆਪਾਂ ਨੇ ਗੋਲਡਨ ਟਿਸ਼ੂ ਲਾ ਕੇ ਫਿਨਿਸ਼ਿੰਗ ਦਿੱਤੀ ਹੈਗੀ। ਚੈੱਕ ਕਰੋ ਤੁਸੀਂ ਕਿੰਨੀ ਜ਼ਿਆਦਾ ਫਿਨਿਸ਼ਿੰਗ ਨਾਲ ਲਾਇਆਗਾ। ਇਦਾਂ ਹੀ ਆਪਾਂ ਇਹਦੀ ਸਲੀਵਸ ਤੇ ਲਾਇਆਗਾ, ਦੇਖ ਸਕਦੇ ਹੋ ਤੁਸੀਂ। ਬਹੁਤ ਵਧੀਆ stitching ਮਿਲੂ ਤੁਹਾਨੂੰ, ਸਫਾਈ ਦੀ stitching ਮਿਲੂਗੀ।
ਇਹ ਸੀ ਆਪਣਾ ਸੈਕੰਡ ਸੂਟ। ਅਗਲਾ ਸੂਟ ਜਿਹੜਾ ਹੈਗਾ, ਇਹ ਆਪਣਾ ਹੈਗਾ ਪਸ਼ਮੀਨੇ ਦਾ। ਇਹਦੇ ਤੇ ਆਪਾਂ ਨੇ ਲੈਸ ਦਾ ਡਿਜ਼ਾਈਨ ਕੀਤਾ ਗਾ। ਇਹਦੇ ਤੇ ਆਪਾਂ ਨੇ ਚਾਕਾਂ ਤੇ ਲੈਸ ਦਿੱਤੀ ਆ। ਲੈਸ ਆਪਾਂ ਨੇ ਇੰਨੀ ਮੈਚਿੰਗ ਕਰਕੇ ਦਿੱਤੀ ਆ, ਜਿੰਨੇ ਸੂਟ 'ਚ ਕਲਰ ਨੇ ਓਨੇ ਕਲਰਾਂ ਦੀ ਆਪਾਂ ਨੇ ਇਹਨੂੰ ਲੈਸ ਲਗਾਈ ਹੈਗੀ। ਇਦਾਂ ਹੀ ਆਪਾਂ ਨੇ ਬਾਂਹ ਤੇ ਲੈਸ ਲਗਾਈ ਆ। ਨੈਕ ਆਪਾਂ ਨੇ ਇਹਦਾ ਵੀ ਰਾਉਂਡ ਨੱਕਿਆ ਰੱਖਿਆ। ਤੁਸੀਂ ਕੋਈ ਡਿਜ਼ਾਈਨਰ ਨੈਕ ਕਰਵਾਉਣਾ ਗਾ, ਜਿੱਦਾਂ ਦੀ ਤੁਹਾਡੀ ਰਿਕੁਆਇਰਮੈਂਟ ਉਹ ਆਪਾਂ ਉਦਾਂ ਦਾ ਹੀ ਕਰਕੇ ਰੱਖਾਂਗੇ, ਦਵਾਂਗੇ। ਬਾਕੀ ਇਹਨਾਂ ਦੇ ਨਾਲ ਰੱਖੀਆਂ ਨੇ ਆਪਾਂ ਪਟਿਆਲਾ ਬਾਟਮ। ਆਹ ਸਿਮਰ ਪਸ਼ਮੀਨੇ ਨਾਲ ਰੱਖੀ ਹੈਗੀ ਤੇ ਆਹ ਵਾਲੀ ਰੱਖੀ ਹੈਗੀ ਆਪਾਂ ਨੇ ਪਸ਼ਮੀਨੇ ਨਾਲ। ਇਹ ਕੱਲਾ ਪਸ਼ਮੀਨਾ ਗਾ ਤੇ ਇਹ ਸ਼ਿਮਰ ਪਸ਼ਮੀਨਾ ਗਾ। ਅਗਲਾ ਜਿਹੜਾ ਸੂਟ ਹੈਗਾ, ਇਹ ਆਪਣਾ ਹੈਗਾ ਵਰਕ ਵਾਲਾ। ਇਹਦਾ ਥੋੜਾ ਜਿਹਾ ਕੰਮ ਹਜੇ ਆਪਣਾ ਵਿਚਾਲੇ ਹੀ ਰਹਿੰਦਾ ਗਾ। ਇਹਦੀ ਵੀ ਆਪਾਂ ਆਹ ਵਾਲੀ ਡਿਜ਼ਾਈਨਿੰਗ ਕੀਤੀ ਆ, ਆਹ ਵਾਲੀ ਆਪਾਂ ਨੇ ਇਹਨੂੰ ਲਗਾਈ ਆ ਲੈਸ। Stitching ਤੁਸੀਂ ਚੈੱਕ ਕਰ ਸਕਦੇ ਹੋ, ਜਿੱਦਾਂ ਦੀ ਆਪਾਂ ਲੈਸ ਲਗਾਈ ਆ, ਲੈਸ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਜਿਹੜੀ ਫਿਨਿਸ਼ਿੰਗ ਪੱਟੀ ਦਿੱਤੀ ਆ ਸੂਟਾਂ ਨੂੰ ਉਹ ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਸਫਾਈ ਦਾ ਕੰਮ ਕੀਤਾ ਹੋਇਆ। ਤੁਸੀਂ ਸਾਡੇ ਤੋਂ ਕਿਸੇ ਵੀ ਪ੍ਰਕਾਰ ਦੀ stitching ਲੈਣੀ ਆ, ਕਿਸੇ ਵੀ ਫੈਬਰਿਕ ਤੇ ਕੋਈ ਵੀ ਵਰਕ ਲੈਣਾ ਗਾ, ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਕਰੀਨ ਤੇ ਆਪਣਾ ਨੰਬਰ ਲਾਇਆ ਹੁੰਦਾ। ਦੁਬਾਰਾ ਰਿਕੁਐਸਟ ਕਰਦੇ ਹਾਂ, ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਲਾਈਕ ਜ਼ਰੂਰ ਕਰਿਓ। ਧੰਨਵਾਦ।